ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਜੰਡਿਆਲਾ ਗੁਰੂ ਦਾ 28ਵਾਂ ਸਾਲਾਨਾ ਸਮਾਗਮ ਸੰਤ ਬਾਬਾ ਪਰਮਾਨੰਦ ਜੀ ਮੁੱਖ ਸੇਵਾਦਾਰ ਗੁਰਦੁਆਰਾ ਗੁਰੂ ਬਾਬਾ ਹੰਦਾਲ ਜੀ ਦੇ ਆਸ਼ੀਰਵਾਦ ਨਾਲ ਸਕੂਲ ਦੇ ਸ਼ਾਨਦਾਰ ਔਟੋਡੋਰੀਅਮ ਵਿੱਚ ਕਰਵਾਇਆ ਗਿਆ। ਸਮਾਗਮ ਦਾ ਥੀਮ ਵਿਰਾਸਤ ਦੀ ਧਰਤੀ ਰੱਖਿਆ ਗਿਆ। ਬੱਚਿਆਂ ਨੇ ਇਸ ਸਮਾਗਮ ਵਿੱਚ ਸ਼ਾਸਤਰੀ ਨਾਚ, ਲੋਕ ਨਾਚ ਦੀਆਂ ਪੇਸ਼ਕਾਰੀਆਂ, ਦੇਸ਼ ਭਗਤੀ ਨਾਲ ਸੰਬੰਧਿਤ ਕੋਰੀਓਗ੍ਰਾਫੀਆਂ, ਬਾਲੀਵੁੱਡ ਗਾਣਿਆਂ ਦੇ ਲੋਕ ਗੀਤ, ਵਾਤਾਵਰਣ ਜਾਗਰੂਕਤਾ ਸੰਬੰਧੀ ਆਈਟਮਸ ਅਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਗਿੱਧੇ ਅਤੇ ਭੰਗੜੇ ਨੇ ਉੱਥੇ ਬੈਠੇ ਹਜ਼ਾਰਾਂ ਸਰੋਤਿਆਂ ਦਾ ਮਨ ਮੋਹ ਲਿਆ। ਬੱਚਿਆਂ ਵੱਲੋਂ ਯੋਗਾ ਅਤੇ ਗੱਤਕੇ ਦੇ ਵੀ ਸ਼ਾਨਦਾਰ ਜੌਹਰ ਵਿਖਾਏ ਗਏ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਸੰਦੀਪ ਸਿੰਘ, ਸੰਸਥਾਪਕ USSSDCU, ਅਤੇ ਸ੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਸਾਬਕਾ IG ਅਤੇ MLA north Amritsar ਸੱਸਾ, ਹਰਪਾਲ ਸਿੰਘ ਯੂਕੇ ਚੇਅਰਮੈਨ ਲਾਸਾ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਆਏ ਹੋਏ ਮਹਿਮਾਨਾਂ ਨੇ ਬੱਚਿਆਂ ਵੱਲੋਂ ਪੇਸ਼ ਕੀਤੇ ਪ੍ਰੋਗਰਾਮ ਦੀ ਖੂਬ ਸਰਾਹਨਾ ਕੀਤੀ। ਇਸ ਮੌਕੇ ਤੇ ਸ੍ਰੀਮਤੀ ਅਮਨਦੀਪ ਕੌਰ, director principal Saint soldier school Majitha, principal Harjinder Pal Kaur, Saint soldier school Majitha ਸੱਸਾ, ਜਸਵਿੰਦਰ ਸਿੰਘ ਕਾਹਲੋਂ, ਚੇਅਰਮੈਨ ਸੇਂਟ ਸੋਲਜਰ ਸਕੂਲ ਮਜੀਠਾ ਸੱਸਾ, ਸਰਬਜੀਤ ਸਿੰਘ ਡਿੰਪੀ, ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ, ਸਰਪੰਚ ਕਿਰਪਾਲ ਸਿੰਘ ਰਾਮ ਦੀਵਾਲੀ, ਜਨਰਲ ਸਕੱਤਰ ਕੰਬੋਜ ਸਭਾ, ਅਵਤਾਰ ਸਿੰਘ ਕਾਲਾ ਐਮਸੀ, ਬਲਦੇਵ ਸਿੰਘ ਗਾਂਧੀ, ਕਾਮਰੇਡ ਲਖਬੀਰ ਸਿੰਘ ਨਿਜ਼ਾਮਪੁਰਾ, ਕਾਮਰੇਡ ਪਿਆਰਾ ਸਿੰਘ, ਦਲਜੀਤ ਸਿੰਘ ਖਾਲਸਾ ਕਿਸਾਨ ਆਗੂ, ਡਾਕਟਰ ਇਕਬਾਲ ਸਿੰਘ, ਸਮੂਹ ਪੱਤਰਕਾਰ ਭਾਈਚਾਰਾ ਅਤੇ ਹੋਰ ਪਤਵੰਤੇ ਸੱਜਣਾਂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ।
ਅੱਜ ਸੇਂਟ ਸੋਲਜਰਸ ਐਲੀਟ ਕਨਵੈਂਟ ਸਕੂਲ ਜੰਡਿਆਲਾ ਗੁਰੂ ਦਾ ਐਨੂਅਲ ਡੇ ਫੰਕਸ਼ਨ ਸੀ। ਹਰ ਸਾਲ ਦੀ ਤਰ੍ਹਾਂ ਬਹੁਤ ਹੀ ਉਮਦਾ ਕਿਸਮ ਦਾ ਪ੍ਰੋਗਰਾਮ ਹੋਇਆ ਹੈ। ਬੱਚਿਆਂ ਨੇ ਹਰ ਖੇਤਰ ਦੇ ਵਿੱਚ, ਭਾਵੇਂ ਮਿਊਜ਼ਿਕ ਹੋਵੇ, ਭਾਵੇਂ ਯੋਗਾ ਹੈ ਜਾਂ ਕੋਈ ਵੀ ਆਈਟਮ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਪਰਫਾਰਮ ਕੀਤਾ। ਨਾਲ ਹੀ ਜੋ ਐਗਜ਼ੀਬਿਸ਼ਨ ਹੈ, ਤੁਸੀਂ ਦੇਖ ਸਕਦੇ ਹੋ, ਸਾਰੇ ਇੰਡੀਆ ਦਾ ਇਹਨਾਂ ਨੇ ਸ਼ੋਅ ਕੀਤਾ, ਯੂਨਿਟੀ ਇਨ ਡਾਈਵਰਸਿਟੀ। ਔਰ ਇਹ ਸਕੂਲ ਦੇ ਬਾਰੇ ਮੈਂ ਕਹਾਂਗਾ ਕਿ ਮੈਂ ਜਦੋਂ ਐਸਐਸਪੀ ਸੀਗਾ ਅੰਮ੍ਰਿਤਸਰ ਦਾ, ਉਦੋਂ ਤੋਂ ਇੱਥੇ ਆ ਰਿਹਾ ਹਾਂ ਔਰ ਦਿਨ ਪ੍ਰਤੀਦਿਨ ਇਹ ਸਕੂਲ ਪ੍ਰਗਤੀ ਦੇ ਰਾਹ ਤੇ ਹੈ। ਸਰਦਾਰ ਮੰਗਲ ਸਿੰਘ ਜੀ ਜੋ ਇੱਥੇ ਦੇ ਪ੍ਰਮੁੱਖ ਮਾਰਗਦਰਸ਼ਕ ਨੇ, ਇਹ ਇਹਨਾਂ ਦੀ ਸੋਚ ਬਹੁਤ ਵੱਡੀ ਹੈ ਔਰ ਇਹ ਇਹੀ ਚਾਹ ਰਹੇ ਨੇ ਕਿ ਹਾਂ, ਐਜੂਕੇਸ਼ਨ ਦੇ ਮਾਧਿਅਮ ਦੇ ਨਾਲ ਸੁਸਾਇਟੀ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ। ਤੇ ਮੈਂ ਸਾਰਿਆਂ ਨੂੰ, ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਵਾਂਗਾ। ਸਾਡੇ ਨਾਲ ਅੱਜ ਡਾਕਟਰ ਸੰਦੀਪ ਸਿੰਘ ਕੌੜਾ ਜੀ ਆਏ ਨੇ, ਇਹਨਾਂ ਨੂੰ ਵੀ ਮੈਂ ਇਹਨਾਂ ਦਾ ਧੰਨਵਾਦ ਕਰਾਂਗਾ। ਜਿੰਨੇ ਵੀ ਸਾਡੇ ਗੈਸਟ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ। Thank you.
ਬੱਚਿਆਂ ਨੂੰ ਤੇ ਪੇਰੈਂਟਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਦੇਖੋ, ਮੈਂ ਬੋਲ ਗਿਆ, ਕਾਫੀ ਕੁਝ ਬੋਲ ਗਿਆ ਕਿ ਜਿਹੜੇ ਬੱਚੇ ਨੇ, ਇਹਨਾਂ ਦੇ ਵਿੱਚ ਹੁਨਰ ਹੈ, ਇਹਨਾਂ ਦੇ ਵਿੱਚ ਕਾਬਲੀਅਤ ਹੈ, ਉਸ ਕਾਬਲੀਅਤ ਨੂੰ ਅੱਗੇ ਲੈ ਕੇ ਆਉਣਾ ਹੈ।
ਆਪਣਾ ਕੋਈ ਵੀ ਮਨੋਰਥ ਹੈ ਨਾ, ਬੱਚਿਆਂ ਦੇ ਉੱਤੇ ਥੋਪਣਾ ਨਹੀਂ ਹੈ ਔਰ ਬੱਚਿਆਂ ਦੀ ਜੋ ਟੈਲੈਂਟ ਹੈ, ਉਸ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਹੈ। ਕੋਈ ਅਫਸਰ ਬਣਨਾ ਚਾਹੇ, ਕੋਈ ਚਾਰਟਰਡ ਅਕਾਊਂਟੈਂਟ ਬਣਨਾ ਚਾਹੇ, ਕੋਈ ਪ੍ਰੋਫੈਸਰ ਬਣਨਾ ਚਾਹੇ, ਕੋਈ ਬਿਜ਼ਨਸਮੈਨ ਬਣਨਾ ਚਾਹੇ, ਤੇ ਬੱਚਿਆਂ ਨੂੰ ਨੈਚੁਰਲ ਤਰੀਕੇ ਦੇ ਨਾਲ ਉਹਨਾਂ ਦਾ ਗਰੋਥ ਹੋਣਾ ਚਾਹੀਦਾ।
ਸਰ, ਕਾਂਗਰਸ ਵਿੱਚ ਫੰਕਸ਼ਨ ਤੇ ਕਿਸ ਤਰ੍ਹਾਂ ਦਾ ਰਿਹਾ ਜੀ?
ਅੱਜ ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਦਾ 28ਵਾਂ ਐਨੂਅਲ ਫੰਕਸ਼ਨ ਸੀਗਾ, ਲਿਵ ਲੈਗੇਸੀ। ਕੋਸ਼ਿਸ਼ ਕੀਤੀ ਹੈ ਬੱਚਿਆਂ ਨੂੰ ਆਪਣੇ ਇੰਡੀਆ ਦੇ ਨਾਲ ਜੋੜਨ ਦੀ ਔਰ ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਸਾਰੀਆਂ ਜਿਹੜੀਆਂ ਸਟੇਟਸ ਹੈ, ਉਹਨਾਂ ਦਾ ਕਲਚਰ, ਉਹਨਾਂ ਦੀ ਲੈਂਗੁਏਜ ਪ੍ਰਦਰਸ਼ਨ ਕੀਤਾ। ਨਾਲ ਦੀ ਨਾਲ ਸਾਇੰਸ ਦੀ ਸਾਨੂੰ ਬੜੀ ਟੈਕਨੀਕਲ ਐਜੂਕੇਸ਼ਨ ਦੀ ਲੋੜ ਹੈ ਤੇ ਉਹ ਵੀ ਉਹਨਾਂ ਬੱਚਿਆਂ ਨੇ ਡਿਸਪਲੇ ਕੀਤੀ ਹੈ ਤੇ ਬੱਚੇ ਜਿਹੜੇ ਆ ਉਹ ਸਕੂਲ 'ਚ ਰਹਿ ਕੇ ਕਿਹੋ ਜਿਹੇ ਪ੍ਰਜੈਂਟ ਬਣਦੇ ਆ, ਬੱਚਿਆਂ ਦੀ ਸੋਚ ਕਿਹੋ ਜਿਹੀ ਆ, ਅੱਗੇ ਜਾ ਕੇ ਬੱਚਿਆਂ ਨੇ ਕੀ ਬਣਨਾ। ਸਾਡਾ ਵਿਜ਼ਨ ਹੈ ਕਿ ਅੱਗੇ ਬੱਚੇ ਜਾ ਕੇ ਜਿਹੜੇ ਆ ਉਹ ਅੱਛੇ ਇੰਜੀਨੀਅਰ ਬਣਨ, ਡਾਕਟਰ ਬਣਨ, ਅਫਸਰ ਬਣਨ ਔਰ ਉਹਨਾਂ ਕੋਲ ਐਸੀ ਕਲਾ ਹੋਵੇ ਆਪਣੇ ਕੋਲ ਕਿ ਜਿੱਥੇ ਵੀ ਉਹ ਜਾਣ, ਉਹਨਾਂ ਨੂੰ ਅਨਇੰਪਲੋਇਮੈਂਟ ਦਾ ਸਾਹਮਣਾ ਨਾ ਕਰਨਾ ਪਵੇ। ਇਹਦੇ ਵਾਸਤੇ ਸਾਡਾ ਕੋਸ਼ਿਸ਼ ਹੈ। ਅੱਜ ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਪ੍ਰਦਰਸ਼ਨ ਕੀਤਾ ਤੇ ਜਦੋਂ ਸਟੇਜ ਦੀ ਗੱਲ ਹੈ, ਕੌੜਾ ਸਾਹਿਬ ਨੇ ਸਟੇਜ ਵੇਖੀ ਹੈ, ਬੱਚਿਆਂ ਨੇ ਜੋ ਬਾਹਰ ਸੀਗਾ ਲਿਵ ਲੈਗੇਸੀ ਦੇ ਵਿੱਚ, ਉਹ ਪ੍ਰੈਕਟੀਕਲੀ ਅੰਦਰ ਸਟੇਜ ਉੱਤੇ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇੰਡੀਆ ਦਾ ਕਿੱਡਾ ਮਹਾਨ ਇੰਡੀਆ ਹੈ ਔਰ ਇਸ ਮਹਾਨ ਇੰਡੀਆ 'ਚ ਰਹਿ ਕੇ ਅਸੀਂ ਕਿਹੋ ਜਿਹੇ ਬੱਚੇ ਸਾਡੇ ਬਣਨਗੇ, ਸਾਡੇ ਕਿਹੋ ਜਿਹੇ ਬੱਚੇ ਇਹ ਸਿਟੀਜ਼ਨ ਬਣਨਗੇ, ਉਹ ਇਹ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਧਰਤੀ ਦਾ ਪਾਣੀ ਹੇਠਾਂ ਪੱਧਰ ਬਹੁਤ ਨੀਵਾਂ ਜਾ ਚੁੱਕਾ ਵਾ ਔਰ ਧਰਤੀ ਦੀ ਗੱਲ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਧਰਤੀ ਦਾ ਪਾਣੀ ਜਿਹੜਾ ਹੈ ਇੱਕ ਸਮੱਸਿਆ ਵਾ ਤੇ ਇੰਟਰਨੈਸ਼ਨਲ ਸਮੱਸਿਆ ਵਾ, ਪਰ ਇੰਡੀਆ ਵਿੱਚ ਤੇ ਖਾਸ ਕਰਕੇ ਪੰਜਾਬ ਵਿੱਚ ਬਹੁਤ ਵੱਡੀ ਸਮੱਸਿਆ ਵਾ ਔਰ ਉਹਦੇ ਵਾਸਤੇ ਸਾਨੂੰ ਬਹੁਤ ਰੁੱਖ ਲਾਉਣੇ ਪੈਣਗੇ। ਪੀਪਲ ਫਾਊਂਡੇਸ਼ਨ ਪਿਛਲੇ ਸਾਲ 8000 ਰੁੱਖ ਲਾਇਆ ਸੀ, ਇਸ ਸਾਲ 5000 ਰੁੱਖ ਲਾਇਆ ਹੈ। ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਰੁੱਖ ਲਗਾਈਏ, ਅਵੇਅਰਨੈਸ ਵੀ ਪੈਦਾ ਕਰਦੇ ਕਿ ਪਾਣੀ ਬਚਾਓ। ਸਰਕਾਰ ਵੀ ਕਰਦੀ ਹੈ, ਡਿਵਰਸੀਫਿਕੇਸ਼ਨ ਦੀ ਗੱਲ ਚੱਲਦੀ ਹੈ। ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਚੱਲਣਗੀਆਂ ਤੇ ਫਿਰ ਪਾਣੀ ਦੀ ਗੱਲ ਰੁਕਣਾ ਵਾ। ਇਕੱਲੇ ਇੱਕ ਦੀ ਸਮੱਸਿਆ ਨਹੀਂ ਹੈ, ਜੇ ਕਿਸਾਨ ਦੀ ਸਮੱਸਿਆ ਹੈ ਤੇ ਉਹ ਵੀ ਪਾਣੀ ਦੀ ਸਮੱਸਿਆ, ਬਟ ਜਿਹੜਾ ਪਾਣੀ ਸ਼ਹਿਰਾਂ 'ਚ ਵੇਸਟ ਹੁੰਦਾ ਹੈ, ਉਹਨੂੰ ਵੀ ਸਾਂਭਣ ਦੀ ਲੋੜ ਹੈ।